ਲਵ you ਤੁਹਾਨੂੰ ਸਾਰਿਆਂ ਨੂੰ ਜਿਹੜੇ ਤੁਸੀਂ ਸਪੋਰਟ ਕਰਦੇ ਹੋ। ਡਿਸਕ੍ਰਿਪਸ਼ਨ ਤੁਸੀਂ ਪੜ੍ਹ ਹੀ ਲਿਆ ਹੋਣਾ ਕਿ ਜ਼ਿੰਦਗੀ 'ਚ ਜੇ ਤੁਸੀਂ ਕਾਮਯਾਬ ਹੋਣਾ ਤਾਂ ਦੱਲਿਆਂ ਤੋਂ ਦੋ ਕਦਮ ਜ਼ਰੂਰੀ। ਕੀ ਜ਼ਰੂਰੀ ਹੈ ਤੁਹਾਨੂੰ ਪਤਾ ਹੀ ਹੈ ਨਾ। ਤੁਸੀਂ ਡਿਸਕ੍ਰਿਪਸ਼ਨ ਪੜ੍ਹ ਹੀ ਲਿਆ ਕਿ ਜੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਦੱਲਿਆਂ ਤੋਂ ਦੋ ਕਦਮ ਜ਼ਰੂਰੀ ਹੈ, ਦੂਰੀ ਜ਼ਰੂਰੀ ਹੋਣੀ ਚਾਹੀਦੀ ਹੈ ਹਨਾ। ਜਿੱਦਾਂ ਮੈਂ ਮੋਟਿਵ ਬਣਾ ਲਿਆ ਦੋਸਤੋ ਕਿ ਦੱਲੇ ਬੰਦਿਆਂ ਤੋਂ ਹਨਾ ਦੋ ਕਦਮ ਜ਼ਰੂਰੀ ਹੈ ਦੂਰੀ, ਤਾਂ ਤੁਸੀਂ ਸਕਸੈਸਫੁਲ ਹੋ ਜਾਓਗੇ ਦੋਸਤੋ। ਦੱਲਿਆਂ ਤੋਂ ਦੋ ਕਦਮ ਜ਼ਰੂਰੀ ਹੈ ਦੂਰੀ। ਦੱਲੇ ਬੰਦਿਆਂ ਤੋਂ ਦੂਰੀ ਹੈ ਜ਼ਰੂਰੀ। ਜੁੜ ਜਾਓ ਮੇਰੇ ਭੈਣ ਭਰਾ ਪਹਿਲਾਂ, ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਦੱਲੇ ਬੰਦੇ ਕਿਸ ਹੱਦ ਤੱਕ ਡਿੱਗ ਸਕਦੇ ਨੇ ਉਹ ਤੁਹਾਨੂੰ ਆਪਾਂ ਅੱਗੇ ਬ੍ਰੇਕ ਤੋਂ ਬਾਅਦ ਦੱਸਾਂਗੇ। ਬ੍ਰੇਕ ਮਤਲਬ ਕਿ ਟ੍ਰੈਫਿਕ ਤੋਂ ਬਾਅਦ। ਘੈਂਟ ਘੈਂਟ ਵਿਊ ਦੇਖਣ ਲਈ, ਵਧੀਆ ਵਿਊ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹਾਏ ਬਾਈ ਜੀ, ਹੈਲੋ ਵੀਰ ਜੀ, ਕੈਸੇ ਹੋ? ਹੋ ਠੀਕ ਹੋ ਬ్రో? ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਬੀਪੀ ਬਲੌਗਰ? ਕਮੈਂਟ ਜ਼ਰੂਰ ਕਰਿਓ ਵੀਰ ਜੀ। ਬੀਬੀ ਕਿੱਦਾਂ ਹੋ ਤੁਸੀਂ ਬਾਈ ਜੀ? ਕੀ ਹਾਲ ਚਾਲ ਹੈ ਬਾਈ ਜੀ ਤੁਹਾਡੇ? ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ? ਤੁਸੀਂ ਸੁਣਾਓ ਵੀਰੇ, ਘਰ ਪਰਿਵਾਰ ਠੀਕ ਹੈ? ਮੈਂ ਥੋੜਾ ਟ੍ਰੈਫਿਕ ਦੇ ਵਿੱਚ ਆ, ਬਸ ਮੈਂ ਟ੍ਰੈਫਿਕ ਚੋਂ ਨਿਕਲ ਕੇ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਦੇਵਾਂਗੇ ਆਪਾਂ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਜਵਾਕ ਨੇ ਮੰਗਾਈਆਂ ਸੀ ਸ਼ਕਰਕੰਦੀਆਂ। ਤੇ ਹੋਰ ਘਰ ਪਰਿਵਾਰ ਠੀਕ ਹੈ ਬੀਬੀ ਬਲੌਗਰ ਵੀਰੇ? ਬਹੁਤ ਟਾਈਮ ਦਿਨਾਂ ਤੋਂ ਬਾਅਦ ਆਏ ਵੀਰੇ, ਕਿੱਥੇ ਬਿਜ਼ੀ ਹੋ ਗਏ ਸੀ?
ਵਿਊ ਦੋਸਤੋ ਤੁਹਾਨੂੰ ਵਿਖਾਈ ਜਾਂਦੇ ਆਪਾਂ ਘੈਂਟ ਘੈਂਟ ਜੀ। ਜੁੜ ਜਾਓ ਬਸ ਹੁਣ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲੋ ਵੀ ਦੋਸਤੋ, ਖਰਕਾਂ, ਰਸੌਲੀ, ਚਿਚੜਾਂ ਵਾਲਾ, ਸਤਰਾਣਾ, ਸਮਾਣਾ, ਪਟਿਆਲਾ, ਚੰਡੀਗੜ੍ਹ, ਮੋਹਾਲੀ, ਜੀਰਕਪੁਰ, ਚੰਡੀਗੜ੍ਹ, ਚੰਡੀਗੜ੍ਹ ਬਈ। ਚੰਡੀਗੜ੍ਹ, ਮੋਹਾਲੀ, ਜੀਰਕਪੁਰ, ਚੰਡੀਗੜ੍ਹ।
ਬਈ ਜਿਵੇਂ ਆ ਕੰਡਕਟਰ ਜੇ ਕਰਦੇ ਨੇ ਨਾ, ਕੰਡਕਟਰਾਂ ਵਾਂਗੂ ਹੋਕਾ ਜਿਹਾ ਦੇਣ ਦਾ ਬਹੁਤ ਨਜ਼ਾਰਾ ਆਉਂਦਾ ਹੈ। ਲਓ ਜੀ, ਬੀਬੀ ਬਲੌਗਰ ਕੀ ਕਹਿੰਦੇ, ਬਾਈ ਜੀ ਮੈਂ ਲਹਿੰਦੇ ਪੰਜਾਬ ਤੋਂ ਆ, ਲਹਿੰਦੇ ਪੰਜਾਬ ਵਾਲਾ, ਤੁਸੀਂ ਪਹਿਚਾਨਿਆ ਮੈਨੂੰ ਹਾਲੇ ਤੱਕ ਜੀ। ਉਹ ਵੀਰੇ ਪਹਿਚਾਨਿਆ ਤੈਨੂੰ, ਤਾਂ ਹੀ ਤਾਂ ਕਹਿ ਰਿਹਾ ਸੋਹਣਿਆ, ਬੜੇ ਦਿਨਾਂ ਤੋਂ ਬਾਅਦ ਆਇਆ ਲਹਿੰਦੇ ਵਾਲਿਆ, ਕਿੱਥੇ ਬਿਜ਼ੀ ਹੋ ਗਿਆ ਸੀ, ਮੈਂ ਉਹ ਪੁੱਛ ਰਿਹਾ ਸੀ। ਪਹਿਚਾਣ ਤਾਂ ਲਿਆ ਤੈਨੂੰ ਲਹਿੰਦੇ ਵਾਲਿਆ, ਪਹਿਚਾਣ ਲਿਆ ਸੋਹਣਿਆ। ਮੈਨੂੰ ਲੱਗਦਾ ਬਾਈ ਜੀ ਤੁਸੀਂ ਮੈਨੂੰ ਭੁੱਲ ਗਏ ਤੇ ਆਪਣੀ ਗੱਲ ਹੋਈ ਸੀ ਬਾਈ ਜੀ ਥੋੜੇ ਦਿਨ ਪਹਿਲਾਂ। ਹਾਂ ਹਾਂ ਵੀਰੇ, ਲੈ ਕਮਾਲ ਦੀ ਗੱਲ ਏ, ਮੈਂ ਤੈਨੂੰ ਪਹਿਚਾਨਿਆ, ਮੈਂ ਤੈਨੂੰ ਤਾਂ ਪੁੱਛ ਰਿਹਾ ਵੀ ਬਾਈ ਬਹੁਤ ਦਿਨਾਂ ਤੋਂ ਬਾਅਦ ਆਇਆ ਲਾਈਵ ਦੇ ਵਿੱਚ, ਕਿਆ ਚੱਕਰ ਹੋ ਗਈ, ਕਿੱਥੇ ਬਿਜ਼ੀ ਹੋ ਗਿਆ ਸੈਂ ਸੋਹਣਿਆ? ਮੈਂ ਤੈਨੂੰ ਇਹੀ ਪੁੱਛ ਰਿਹਾ ਲਹਿੰਦੇ ਵਾਲਿਆ, ਮੈਂ ਤੈਨੂੰ ਇਹੀ ਪੁੱਛ ਰਿਹਾ। ਹਾਂ ਹਾਂ, ਵਧੀਆ ਵੀਰੇ, ਵਧੀਆ। ਆ ਜਾ, ਆ ਜਾ, ਆ ਜਾ, ਆ ਜਾ। ਹੋਰ ਠੀਕ ਹੈ?
ਹਾਂ, ਵਧੀਆ, ਵਧੀਆ।
ਚੱਲ। ਦੋਸਤੋ, ਬੰਦਾ ਕੁਛ ਹੋਰ ਖੱਟੇ ਨਾ ਖੱਟੇ, ਪਰ ਜਦੋਂ ਬੰਦਾ ਤੁਹਾਨੂੰ ਇਹ ਗੱਲ ਕਹੇ ਨਾ, ਹਾਂ ਠੀਕ ਆ, ਹੋਰ ਠੀਕ ਹੋ ਬਾਊ ਜੀ, ਤੁਹਾਨੂੰ ਵੀ ਯਾਨੀ ਕਿ ਹੱਥ ਖੜਾ ਕਰਕੇ, ਮੈਂ ਇਹ ਨਹੀਂ ਕਹਿੰਦਾ ਸਲੂਟ ਮਾਰੇ, ਨਹੀਂ, ਮੈਂ ਉਹ ਗੱਲ ਨਹੀਂ ਕਹਿ ਰਿਹਾ ਕਿ ਬੰਦਾ ਤੁਹਾਨੂੰ ਸਲੂਟ ਮਾਰੇ, ਮੈਂ ਉਹ ਗੱਲ ਕਰ ਰਿਹਾ ਕਿ ਕੋਈ ਵੀ ਬੰਦਾ ਤੁਹਾਨੂੰ ਹਾਲ ਚਾਲ ਪੁੱਛੇ ਚਾਰ ਬੰਦਿਆਂ ਦੇ ਸਾਹਮਣੇ ਹੱਥ ਖੜਾ ਕਰਕੇ, ਤਾਂ ਉਦੋਂ ਦੋਸਤੋ ਜੋ ਬੰਦੇ ਨੇ ਕਮਾਇਆ ਹੁੰਦਾ, ਖੱਟਿਆ ਹੁੰਦਾ, ਉਹ ਚੀਜ਼ ਦਾ ਪਤਾ ਲੱਗਦਾ। ਤਾਂ ਕਰਕੇ ਮੈਂ ਇਹ ਨਹੀਂ ਕਹਿੰਦਾ ਕਿ ਮੈਨੂੰ ਕੋਈ ਹੱਥ ਖੜਾ ਕਰੇ। ਤੇ ਜੁੜ ਜਾਓ ਪਹਿਲਾਂ, ਫਿਰ ਕਰ ਆਪਾਂ ਗੱਲਾਂ ਬਾਤਾਂ, ਤੁਹਾਨੂੰ ਵੀਊ ਦਿਖਾਈ ਜਾਂਦੇ ਆ ਦੋਸਤੋ, ਮਾਲਵੇ ਦੀ ਧਰਤੀ ਤੋਂ, ਚੜ੍ਹਦੇ ਪੰਜਾਬ ਤੋਂ। ਲਹਿੰਦੇ ਪੰਜਾਬ ਵਾਲੇ ਬਾਈ ਜੀ ਆਪਣੇ ਨਾਲ ਜੁੜ ਚੁੱਕੇ ਨੇ, ਲਹਿੰਦੇ ਪੰਜਾਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਲਹਿੰਦੇ ਪੰਜਾਬ ਵਾਲੇ ਬਾਈ ਜੁੜੇ ਹੋਏ ਨੇ ਆਪਣੇ ਨਾਲ। ਬਾਈ ਕਹਿੰਦਾ ਮੈਨੂੰ ਲੱਗਦਾ ਤੁਸੀਂ ਮੈਨੂੰ ਭੁੱਲ ਗਏ। ਮੈਂ ਤੈਨੂੰ ਕਹਿਣਾ ਚਾਹੁੰਦਾ ਲਹਿੰਦੇ ਪੰਜਾਬ ਵਾਲਿਆ ਸੋਹਣਿਆ, ਮੇਰੀ ਆਦਤ ਮੈਂ ਭੁੱਲਦਾ ਨਹੀਂ। ਮੈਂ ਤੈਨੂੰ ਉਹ ਪਹਿਲਾਂ ਬਾਈਕ ਤੇ ਸੀ ਨਾ, ਜਿਵੇਂ ਮੰਨ ਲਿਆ ਟ੍ਰੈਫਿਕ ਦੇ ਵਿੱਚ ਬਾਜ਼ਾਰ 'ਚ ਸੀਗਾ, ਉਹਦੇ ਤੇ ਵੀ ਪਤਾ ਨਹੀਂ ਲੱਗਦਾ ਕਮੈਂਟ ਦਾ। ਤੇ ਕਮੈਂਟ ਕਰਕੇ ਹੁਣ ਤੂੰ ਦੱਸੀਂ ਕਿ ਆਵਾਜ਼ ਸਾਫ਼ ਆ ਰਹੀ ਹੈ ਸੋਹਣਿਆ। ਜਿਹੜੇ ਮੇਰੇ ਭੈਣ ਭਰਾ ਤੁਸੀਂ ਨਵੇਂ ਜੁੜ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰੀ ਜਾਓ ਨਾਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਕਰੀ ਜਾਓ।
ਘੈਂਟ ਘੈਂਟ ਵਿਊ ਵੇਖਣ ਲਈ ਚੜ੍ਹਦੇ ਪੰਜਾਬ ਤੋਂ, ਬਾਰਡਰ ਏਰੀਏ ਤੋਂ, ਪੰਜਾਬ ਹਰਿਆਣਾ ਦੇ ਬਾਰਡਰਾਂ ਤੋਂ ਵੀਡੀਓ ਨੂੰ ਲਾਈਕ ਕਰ ਦਿਓ। ਤੇ ਦੋਸਤੋ, ਆਪਣਾ ਜਿਹੜਾ ਫੇਸਬੁੱਕ ਪੇਜ ਹੈ ਪ੍ਰਦੀਪ ਸਿੰਘ ਸ਼ੁਤਰਾਣਾ, ਉਹਦੇ ਨਾਮ ਤੇ। ਜੀਓ ਜੀਓ ਹੋਈ ਪਈ ਹੈ ਸੋਹਣਿਆ, ਜੀਓ ਜੀਓ ਹੋਈ ਪਈ ਹੈ, ਜੀਓ ਜੀਓ ਮਤਲਬ ਤਾਂ ਇੱਕ ਦਿਨ ਦੋਸਤੋ, ਆਧਾਰ ਕਾਰਡ ਵਾਲੀਆਂ, ਆਧਾਰ ਨੇ, ਪਤਾ ਨਹੀਂ ਆਧਾਰ ਨੇ, ਆਧਾਰ ਕਾਰਡ ਵਾਲੀਆਂ, ਆਧਾਰ ਪਤਾ ਨਹੀਂ ਉਧਾਰ, ਇੱਕ ਤਾਂ ਹੋ ਗਿਆ ਕ੍ਰੈਡਿਟ, ਇਹ ਪਤਾ ਨਹੀਂ ਆਧਾਰ ਕਾਰਡ ਵਾਲੀਆਂ ਮਸ਼ੀਨ ਨੇ, ਪਤਾ ਨਹੀਂ ਆਧਾਰ ਕਾਰਡ ਵਾਲੀਆਂ ਨੇ। ਇਹ ਮਸ਼ੀਨਾਂ ਬੜੀਆਂ ਜਾਂਦੀਆਂ ਨੇ ਮੇਰੇ ਸੋਹਣਿਆ ਮਸ਼ੀਨਾਂ। ਇਹ ਆਧਾਰ ਕਾਰਡ ਦੇ ਕੇ ਮਸ਼ੀਨਾਂ ਲਈ ਤੇ ਜਾਂਦੇ ਨੇ, ਪਰ ਜਦੋਂ ਪਹਿਲੇ ਸੀਜ਼ਨ ਦੀ ਕਿਸ਼ਤ, ਉਦੋਂ ਮਸ਼ੀਨਾਂ ਵਾਲਿਆਂ ਦੇ ਦਿਲ ਦੇ ਵਿੱਚ ਸੱਟ ਵੱਜਦੀ ਹੈ, ਮਸ਼ੀਨਾਂ ਵਾਲਿਆਂ ਦੇ ਸੱਟ ਵੱਜਦੀ ਹੈ ਹਲਕ ਦੇ ਵਿੱਚ। ਜਦੋਂ ਪਹਿਲੀ ਹੀ ਮਸ਼ੀਨ ਦੀ ਕਿਸ਼ਤ ਪਹਿਲੇ ਸੀਜ਼ਨ 'ਚ ਹੀ ਟੁੱਟ ਜਾਂਦੀ ਹੈ ਨਾ ਦੋਸਤੋ, ਉਦੋਂ ਬੜਾ ਦੁੱਖ ਲੱਗਦਾ ਮਸ਼ੀਨਾਂ ਵਾਲਿਆਂ ਨੂੰ ਕਿ ਆਧਾਰ ਕਾਰਡ ਵੀ ਸਾਡਾ ਖਰਾਬ ਹੋ ਗਿਆ, ਆਧਾਰ ਦਾ ਵਿਵਹਾਰ ਵੀ ਖਰਾਬ ਹੋ ਗਿਆ ਨਾ। ਤੇ ਕਮੈਂਟ ਕਰੀਏ ਦੋਸਤੋ, ਤੁਸੀਂ ਕਿਹੜੀ ਜਗ੍ਹਾ ਤੋਂ ਦੇਖਦੇ ਹੋ ਤੇ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ, ਕਮੈਂਟ ਜ਼ਰੂਰ ਕਰੀਏ। ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਹੁਣ ਥੋੜ੍ਹਾ ਜਿਹਾ ਭਜਾ ਕੇ ਦੋਸਤੋ ਮੋਟਰਸਾਈਕਲ ਨੂੰ ਆਪਾਂ ਦੇਖਣਾ ਹੈ, ਇੱਕ ਝਾਕ ਮੋਟਰਸਾਈਕਲ ਭੱਜਦਾ। ਲਾਈਵ ਲਾਈਵ ਮੇਰਾ ਲਾਈਵ ਚੱਲਦਾ ਹੁੰਦਾ, ਮੇਰਾ ਪਰਿਵਾਰ ਵੀ ਦੇਖਦਾ ਹੁੰਦਾ। ਜਿਹੜੀਆਂ ਵੀ ਮੈਨੂੰ ਜਾਣਕਾਰ ਮੇਰੀਆਂ ਬੀਬੀਆਂ ਜਾਂ ਕੋਈ ਵੀ ਭੈਣ ਭਰਾ ਲੰਘਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਭਰਾ ਭਰਾ ਮੈਨੂੰ ਪਤਾ ਹੈ ਤੁਸੀਂ ਮੈਨੂੰ ਜਾਣਦੇ ਹੋ, ਮੇਰਾ ਤੁਸੀਂ ਹੱਥ ਖੜ੍ਹਾ ਕਰਦੇ ਹੋ ਤਾਂ ਉਹਦੇ ਨਾਲ ਹੋਰ ਜ਼ਿੰਦਗੀ ਦੇ ਵਿੱਚ ਬਹੁਤ ਮੁਸੀਬਤਾਂ ਖੜ੍ਹੀਆਂ ਹੋ ਜਾਂਦੀਆਂ। ਕਿਤੇ ਜਾਣ ਲੱਗੇ ਹੱਥ ਖੜ੍ਹਾ ਕਰ ਜਾਣਗੇ ਗੁੱਡ will ਦਾ, ਜਿਹਨੂੰ ਕਹਿੰਦੇ ਗੁੱਡ will, hello, okay, bye. ਆਪਾਂ ਹੱਥ ਖੜ੍ਹਾ ਨਹੀਂ ਕਰਦੇ ਕਿਸੇ ਨਾਲ, ਪਰ ਇਹ ਨਹੀਂ ਪਤਾ ਕਿ ਲਾਈਵ ਕੋਈ ਹੋਰ ਵੀ ਵੇਂਹਦਾ ਹੁੰਦਾ, ਪਰਿਵਾਰ ਵੀ ਵੇਂਹਦਾ ਹੁੰਦਾ ਲਾਈਵ। ਲਾਈਵ ਦੇ ਵਿੱਚ ਬਹੁਤ ਸਿਆਪੇ ਪੈ ਜਾਂਦੇ ਨੇ ਸੱਜਣੋ। ਬਸ ਖੜ੍ਹ ਜਾ, ਚੱਲ ਪੈਂਦੇ ਨੇ ਸਿਆਪੇ, ਪਈ ਜਾਣ ਯਾਰ, ਸੱਚੇ ਆ, ਸਾਨੂੰ ਕਿਸੇ ਦੀ ਡਰ ਨਹੀਂ, ਭੌ ਨਹੀਂ ਗਾ, ਹਨਾ। ਆਹ ਤੁਹਾਨੂੰ ਮੈਂ ਬੱਤੀ ਦਰਾਂ ਦਾ ਵਿਊ ਦਿਖਾਨਾ, ਵਿਊ ਦੇਖੋ, ਆਹ ਬੱਤੀ ਦਰ ਨੇ। ਇਹ ਦਰਵਾਜ਼ੇ, ਇਹਨਾਂ ਦਾ ਨਾਂ ਬੱਤੀ ਦਰ ਇਸ ਕਰਕੇ ਆ ਦੋਸਤੋ, ਕਿਉਂਕਿ ਇਹਦੇ ਥੱਲੋਂ ਦੀ ਇਹ ਜਿਹੜੇ ਦਰਵਾਜ਼ੇ ਨੇ ਨਾ, ਇਹ ਪੂਰੇ 32 ਨੇ, 32 ਦਰਵਾਜ਼ੇ ਆ। ਉੱਪਰ ਦੀ ਆ ਭਾਖੜਾ ਨਹਿਰ ਇੱਧਰੋਂ ਦੀ ਆ ਰਹੀ ਹੈ, ਭਾਖੜਾ ਨਹਿਰ ਉੱਪਰ ਦੀ ਲੰਘ ਰਹੀ ਹੈ ਤੇ ਥੱਲੋਂ ਦੀ ਬੱਤੀ ਦਰਵਾਜ਼ਿਆਂ ਦਾ ਓਵਰਫਲੋ। ਅੱਗੇ ਘੱਗਰ ਵੀ ਐਦਾਂ ਦਾ ਹੀ ਹੈ ਦੋਸਤੋ, ਉੱਪਰ ਦੀ ਘੱਗਰ, ਸੌਰੀ, ਥੱਲੋਂ ਦੀ ਘੱਗਰ ਲੰਘਦਾ ਹੈ ਤੇ ਉੱਪਰ ਦੀ ਭਾਖੜਾ ਨਹਿਰ। ਤੇ ਭਾਖੜਾ ਨਹਿਰ ਦੇ ਕਰਕੇ ਹਨਾ, ਇਹ ਜਿਹੜੀ ਟੈਕਨੋਲੋਜੀ ਹੈ ਨਾ ਦੋਸਤੋ, ਭਾਖੜਾ ਉੱਪਰ ਦੀ ਕ੍ਰੋਸ ਕਰਾਉਣੀ ਹਨਾ, ਤੇ ਮੰਨ ਕੇ ਚੱਲੋ ਕਿ ਭਾਖੜਾ ਉੱਪਰ ਦੀ ਲੰਘੇ ਤੇ ਘੱਗਰ ਦਰਿਆ ਥੱਲੇ ਦੀ। ਇਹ ਉਸ ਸਮੇਂ ਦੇ ਦੌਰਾਨ ਅੰਗਰੇਜ਼ਾਂ ਦੀ ਸਕੀਮ ਸੀ ਉਸ ਟਾਈਮ ਦੇ ਵਿੱਚ ਹੀ ਦੋਸਤੋ। ਅੱਜ ਦੀ ਤਾਂ ਬਣੀ ਨਹੀਂ ਹੈ ਭਾਖੜਾ ਨਹਿਰ, ਬਹੁਤ ਟਾਈਮ ਦੀ ਬਣੀ ਹੋਈ ਹੈ। ਤੇ ਅੰਗਰੇਜ਼ਾਂ ਦੀ ਟੈਕਨੋਲੋਜੀ ਇਹੋ ਜਿਹੀ ਹੈ, ਉਦੋਂ ਹੀ ਅੰਗਰੇਜ਼ਾਂ ਨੇ ਇਹੋ ਜਿਹੀ ਟੈਕਨੋਲੋਜੀ ਕੱਢਤੀ ਸੀ ਕਿ ਉਦੋਂ ਹੀ ਅੰਗਰੇਜ਼ਾਂ ਨੇ ਇਹੋ ਜਿਹੀ ਟੈਕਨੋਲੋਜੀ ਕੱਢਤੀ ਸੀ ਦੋਸਤੋ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ। ਆਪਾਂ ਜਿੱਥੇ ਅੱਜ ਸੋਚਣਾ ਸ਼ੁਰੂ ਕਰਦੇ ਹਾਂ ਅੰਗਰੇਜ਼, ਸੌਰੀ, ਆਪਾਂ ਜਿੱਥੇ ਮੰਨ ਲਓ ਕਿ ਸੋਚਣਾ ਕਹਿੰਦੇ ਨੇ, ਜਿੱਥੇ ਆਪਣੀ ਸੋਚ ਸ਼ੁਰੂ ਹੁੰਦੀ ਏ ਜਾਂ ਖਤਮ ਹੁੰਦੀ ਏ ਨਾ, ਉੱਥੇ ਤਾਂ ਅੰਗਰੇਜ਼ਾਂ ਦੀ ਸੋਚ ਸ਼ੁਰੂ ਹੁੰਦੀ ਏ। ਜਿੱਥੋਂ ਆਪਣੀ ਸੋਚ ਖਤਮ ਹੋ ਜਾਂਦੀ ਏ ਨਾ, ਉੱਥੇ ਅੰਗਰੇਜ਼ਾਂ ਦੀ ਸੋਚ ਖਤਮ ਹੁੰਦੀ ਏ। ਵਿਊ ਦੇਖਦੇ ਜਾਇਓ, ਜੁੜਦੇ ਜਾਇਓ ਦੋਸਤੋ, ਲਾਈਵ ਤੁਹਾਨੂੰ ਮੈਂ ਵਿਖਾ ਰਿਹਾ। ਇੱਥੇ ਆਹ ਜਿਹੜੀ ਸੜਕ ਉਹ ਏ ਜਿੱਥੇ ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ, ਇਹੋ ਜਿਹੀਆਂ ਸੜਕਾਂ ਬਣਾ ਦਿਆਂਗੇ, ਬੰਬ ਸਿੱਟ ਦਿਓ। ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ, ਇਹੋ ਜਿਹੀਆਂ ਸੜਕਾਂ ਬਣਾ ਦਿਆਂਗੇ, ਬੰਬ ਸਿੱਟ ਦਿਓ, ਬੰਬ ਬੁੜਕ ਕੇ ਪਾਕਿਸਤਾਨ ਵਗ ਜਾਏਗਾ, ਬੰਬ ਬੁੜਕ ਕੇ ਪਾਕਿਸਤਾਨ ਤੁਰ ਜਾਏਗਾ, ਪਰ ਸੜਕ ਨਹੀਂ ਟੁੱਟੇਗੀ। ਆਹ ਮੈਂ ਤੁਹਾਨੂੰ ਦਿਖਾ ਰਿਹਾ ਇਸ ਪਾਸੇ ਜਿਹੜਾ ਆ ਹੈ ਨਾ, ਆਹ ਵੀ ਸੜਕ ਜਿਹੜੀ ਆ ਸਾਰਾ ਆ ਜਿਹੜਾ ਘੋਰੇ ਪਏ ਨੇ, ਜਿਹਨੂੰ ਆਪਾਂ ਖੋਰ ਨਹੀਂ ਕਹਿ ਦਿੰਦੇ, ਕਿਤੇ ਤਾਂ ਕਹਿੰਦੇ ਆ ਖੋਰ, ਕਿਤੇ ਕਹਿ ਦਿੰਦੇ ਆ ਘਾਰੇ, ਘਾਰੇ ਪੈ ਗਏ, ਯਾਨੀ ਕਿ ਰੋੜ੍ਹ ਪੈ ਗਿਆ। ਇਹ ਰੋੜ੍ਹ ਦੋਸਤੋ 2023 ਦੇ ਫਲੱਡਾਂ ਦਾ, ਇਹ 2023 ਦੇ ਫਲੱਡਾਂ ਦਾ ਇਹ ਘਾਰ ਪਿਆ ਹੋਇਆ। ਇਸ ਟਾਈਮ ਜਿੱਥੇ ਆਪਾਂ ਖੜ੍ਹੇ ਹੋਏ ਆ ਸੱਜਣੋ, ਇਹ ਕੀ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹੋਏ ਨਾ ਮੌਕੇ ਤੇ, ਇਹ ਜ਼ਮੀਨੀ ਲੈਵਲ ਨਾਲੋਂ ਇਹ ਸੜਕ ਨਾ 10-15 ਫੁੱਟ, 10 ਤੋਂ ਲੈ ਕੇ 15 ਫੁੱਟ ਦੇ ਵਿੱਚ ਵਿੱਚ ਉੱਚੀ ਹੈ।
ਔਰ ਇਸ ਸੜਕ ਦੇ ਉੱਪਰ ਵੀ ਦੋਸਤੋ, ਇਹ ਜਿਹੜੀ ਸੜਕ ਹੈ ਨਾ, ਆਹ ਦੇਖੋ ਇੱਧਰ 15 ਫੁੱਟ ਨੀਵੀਂ ਹੈ ਜ਼ਮੀਨ ਇੱਧਰ। ਇਸ ਜ਼ਮੀਨ ਦੇ ਉੱਪਰ ਵੀ ਦੋਸਤੋ ਇੰਨਾ ਪਾਣੀ ਸੀ ਨਾ ਕਿ ਕਹਿਣ ਤੋਂ ਭਾਵ ਕਿ ਤੁਸੀਂ ਵੀਡੀਓ ਦੇਖੀ ਹੋਣੀ ਹੈ ਵੀ ਖਨੌਰੀ ਦਾ ਰਸਤਾ ਬਲੌਕ ਹੋ ਗਿਆ, ਐ ਹੋ ਗਿਆ, ਹਨਾ। ਤੇ ਕਹਿਣ ਤੋਂ ਭਾਵ ਕਿ ਵੀਡੀਓ ਨੂੰ ਲਾਈਕ ਕਰਿਓ ਪਹਿਲਾਂ ਤੇ ਫਿਰ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। 2023 ਦੇ ਵਿੱਚ ਸੱਜਣੋ ਇੰਨਾ ਕੀ ਰੋੜ੍ਹ ਸੀ ਇਹ ਸੜਕ ਦੇ ਉੱਪਰ, ਜਿਵੇਂ ਆਹ ਗੱਡੀ ਜਾ ਰਹੀ ਹੈ ਨਾ ਬਾਈ, ਆਹ ਗੱਡੀ ਤੁਸੀਂ ਯਕੀਨ ਨਹੀਂ ਮੰਨਣਾ, ਗੱਡੀ ਜਾ ਰਹੀ ਹੈ ਨਾ, ਗੱਡੀ ਵੀ ਆਊਟ ਆਫ ਕੰਟਰੋਲ ਹੁੰਦੀ ਸੀ, ਰੁੜ੍ਹਦੀ ਸੀ ਗੱਡੀ। ਕਹਿਣ ਤੋਂ ਭਾਵ ਕਿ ਗੱਡੀ ਇੰਨੀ ਉਹ ਸੀ ਨਾ, ਇੰਨਾ ਜ਼ਿਆਦਾ ਫਲੱਡ ਦਾ ਪਾਣੀ ਸੀ 23 ਦਾ। ਔਰ 1993 ਦਾ ਜਿਹੜਾ ਫਲੱਡ ਸੀ ਨਾ, ਉਹਦਾ ਪਾਣੀ ਇੰਨਾ ਨਹੀਂ ਸੀ ਹੈਗਾ। ਮੈਂ ਤੁਹਾਨੂੰ ਕੱਲ੍ਹ ਵੀ ਲਾਈਵ 'ਚ ਦੱਸਿਆ, ਆਪਣੇ ਖੇਤਾਂ ਦਾ ਵਿਊ ਦਿਖਾਇਆ ਹਨਾ, ਆਪਣੇ ਏਰੀਏ ਦਾ ਵਿਊ ਦਿਖਾਇਆ। ਉੱਧਰ ਜਿਹੜਾ ਸੀਗਾ ਦੋਸਤੋ 1993 ਵਾਲਾ, ਉਹ ਜਿਹੜਾ ਤੁਹਾਨੂੰ ਮੈਂ ਸਾਹਮਣੇ ਲਾਈਵ ਦੇ ਵਿੱਚ ਘਰ ਦਿਖਾ ਰਿਹਾ ਸੀ, 1993 ਵਾਲਾ ਪਾਣੀ ਉਹਨਾਂ ਦੇ ਘਰ ਦੇ ਵਿੱਚ ਨਹੀਂ ਸੀ ਦਾਖਲ ਹੋਇਆ। ਪਰ 2023 ਵਾਲਾ ਪਾਣੀ, ਸਗੋਂ ਕਿ ਮੈਂ ਤੁਹਾਨੂੰ ਇੱਕ ਹੋਰ ਦੱਸਦਾ, 1993 ਵਾਲਾ ਪਾਣੀ ਉਹਨਾਂ ਦੇ ਘਰ ਦੇ ਵਿੱਚ ਦਾਖਲ ਨਹੀਂ ਸੀ ਹੋਇਆ। ਔਰ ਉਸ ਨਾਲੋਂ ਪਹਿਲਾਂ ਉਹਨਾਂ ਦਾ ਜਿਹੜਾ ਕਿ ਘਰ ਦੀ, ਜਿਹਨੂੰ ਆਪਾਂ ਕੁਰਸੀ ਕਹਿ ਦਈਏ, ਮੰਨ ਕੇ ਚੱਲੋ ਸੀਟ ਕਹਿ ਦਈਏ ਜਾਂ ਲੇਵਲ ਕਹਿ ਦਈਏ, ਲੇਵਲ 1993 ਨਾਲੋਂ ਕੋਈ 4-5 ਫੁੱਟ ਉਹਨਾਂ ਨੇ ਉੱਪਰ ਚੱਕਿਆ ਵੀ 93 ਵਾਲਾ ਪਾਣੀ ਇਹਦੇ ਨਾਲ ਟੱਚ ਹੋ ਕੇ ਨਿਕਲਿਆ ਸੀ। 1993 ਵਾਲਾ ਪਾਣੀ ਟੱਚ ਹੋ ਕੇ ਨਿਕਲਿਆ ਸੀ ਤੇ ਹੁਣ ਪਾਣੀ ਜੇ ਥੋੜ੍ਹਾ ਬਹੁਤਾ ਫੁੱਟ 2 ਫੁੱਟ ਹੋਰ ਵੱਧ ਆ ਗਿਆ ਤੇ ਆ ਜਾਏਗਾ ਘਰੇ। ਇਸ ਲਈ ਦੋਸਤੋ ਉਹਨਾਂ ਨੇ ਨਾ 2-3 ਫੁੱਟ, ਜਿਹੜੇ ਤੁਹਾਨੂੰ ਮੈਂ ਰਿਸ਼ਤੇਦਾਰ ਦੱਸ ਰਿਹਾ ਗੱਲ ਜਿਨ੍ਹਾਂ ਦੀ, ਉਹਨਾਂ ਨੇ ਨਾ 2-3 ਫੁੱਟ ਹੋਰ, ਯਾਨੀ ਕਿ ਕੁਰਸੀ ਜਿਹਨੂੰ ਕਹਿ ਦਈਏ ਆਪਾਂ, ਸੀਟ ਕਹਿ ਦਈਏ, ਆਪਾਂ ਕੁਰਸੀ ਕਹਿ ਦਈਏ। ਉਹ ਤੇਰੀ ਭੈਣ ਕੀ ਲੱਕੜ ਕੁੜੀ ਆਵੇ ਦਿਆ ਰੋਮੇ, ਗੱਡੀ ਨੂੰ ਤੂੰ ਸਾਲਿਆ ਮਾਰ ਦੇਣ ਲੱਗਾ ਹੈ, ਤੇਰਾ ਰਹੇ ਕੱਖ ਨਾ, ਤੇਰੀ ਗੱਡੀ ਦੇ ਚਾਰੇ ਟਾਇਰ ਹੀ ਪੈਂਚਰ ਹੋ ਜਾਣ, ਪੰਜੀ ਸਟਿੱਪਣੀ ਦੇ ਵਿੱਚ ਹਵਾ ਮੁੱਕ ਜੇ। ਕਲਿਆਣਿਆ ਡਰਾ ਛੱਡਿਆ ਈ ਜਵਾਕ ਨੂੰ, ਛੋਕਰੀ ਆਵੇ ਦਿਆ। ਆਹ ਬਈ ਗੱਡੀ ਬੜੀ ਬੈਠੀ ਜਾਂਦੀ ਆ। ਆਹ ਵੇਖੋ ਬਈ ਕਿੱਥੇ ਪਿਆ ਸੀ। ਤੁਹਾਨੂੰ ਵਿਊ ਘੈਂਟ ਘੈਂਟ ਜੇ ਆਪਾਂ ਦਿਖਾਈ ਜਾਂਦੇ ਆ, ਜੁੜੀ ਜਾਓ ਆਪਣੇ ਨਾਲ। YouTube team ਦਾ ਧੰਨਵਾਦ। ਕਿਸੇ ਆਪਣੀ ਗਲਤੀ ਦੇ ਕਾਰਨ YouTube ਦਾ ਜਿਹੜਾ ਕਿ ਆਪਣਾ ਪੇਜ ਸੀਗਾ, ਨੈਗੇਟਿਵ ਪੋਜੀਸ਼ਨ ਤੇ ਜਾਣ ਲੱਗ ਗਿਆ ਸੀ, ਪਰ YouTube team ਨੇ ਆਪਾਂ ਨੂੰ ਦੁਬਾਰੇ ਮੌਕਾ ਦਿੱਤਾ ਕਿ ਤੁਸੀਂ ਲਾਈਵ ਵਧੀਆ ਕਰਦੇ ਹੋ, ਪਰਿਵਾਰਕ ਲਾਈਵ ਕਰਦੇ ਹੋ। ਕੁਛ ਕੁ ਬੰਦਿਆਂ ਨੇ ਰਿਪੋਰਟਾਂ ਵੀ ਮਾਰੀਆਂ ਸੀ ਤੇ ਇਸ YouTube ਨੇ ਆਪਾਂ ਨੂੰ ਦੁਬਾਰੇ ਮੌਕਾ ਦੇ ਦਿੱਤਾ। ਇਸ ਲਈ ਲੋਕਾਂ ਨੂੰ ਤੇ ਇਹ ਸੀ ਕਿ ਭਾਈ ਬੰਦੇ ਨੂੰ ਅੱਜ ਕੱਲ੍ਹ ਦੇਖ ਕੇ ਬਰਦਾਸ਼ਤ ਨਹੀਂ ਕਰਦੇ।
ਅੱਜ ਕੱਲ੍ਹ ਬੰਦੇ ਨੂੰ ਦੇਖ ਕੇ ਬਰਦਾਸ਼ਤ ਨਹੀਂ ਕਰਦੇ। ਮੇਰੇ ਕਹਿਣ ਤੋਂ ਭਾਵ ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ ਦੋਸਤੋ, ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ ਹੈ। ਹੋਰ ਨੇ ਤਾਂ ਬਣਨਾ ਦੂਰ ਦੀ ਗੱਲ ਹੈ। इंसान इंसान का दुश्मन है, ਹੈ ਨਾ? ਹੋਰ ਕਿਸੇ ਨੇ ਤਾਂ ਹੋਣਾ ਬਹੁਤ ਦੂਰ ਦੀ ਗੱਲ ਹੈ, ਇਨਸਾਨ ਇਨਸਾਨ ਦਾ ਦੁਸ਼ਮਣ ਬਣਿਆ ਹੋਇਆ। ਤੂੰ ਮੇਰੀ ਮੈਂ ਤੇਰਾ ਛੱਡਣਾ ਚਾਵੀਂ ਵੇ, ਅੱਲ੍ਹੜਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। हाँ जी दोस्तों, दोबारे आपके साथ जुड़ रहे हैं, जुड़ रहे हैं, 1 मिनट में जुड़ रहे हैं। ये थोड़ी सी रोड टोल टैक्स फ्री हम रोड निकाल रहे हैं। और रोड के दोस्तों क्या हो गया कि रोड के इधर से चलते हुए हम आपको ये वातावरण, ये व्यू दिखा रहे हैं। ये ਮਾਲਵੇ ਦੀ ਧਰਤੀ ਦਾ ਵਿਊ ਦਿਖਾ ਰਹੇ ਹਾਂ ਸੱਜਣੋ, ਮਾਲਵੇ ਦੀ ਧਰਤੀ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ। ਜਿਹੜੇ ਤੇ ਭੈਣ ਭਰਾ ਨਵੇਂ ਜੁੜੇ ਹੋਏ ਨੇ, ਹਨਾ, ਜਾਂ ਜੁੜ ਰਹੇ ਨੇ, ਉਹਨਾਂ ਨੂੰ ਪਤਾ ਹੋਊਗਾ ਕਿ ਵਿਊ ਕੀ ਚੀਜ਼ ਹੁੰਦੀ ਹੈ, ਹਨਾ। ਦੋਸਤੋ, ਫਲੱਡ ਆਉਣ ਤੋਂ ਪਹਿਲਾਂ ਦੇ ਉੱਪਰ ਦੇ ਤੇ ਤੁਸੀਂ ਕੋਠੇ ਦੇ ਉੱਪਰ ਦੇਖ ਰਹੇ ਹੋ ਨਾ, ਡਰਮ ਭਰੇ ਹੋਏ ਤੇ ਡਰਮ ਤਰਪਾਲਾਂ ਦੇ ਵਿੱਚ ਲਪੇਟੇ ਹੋਏ ਨੇ। ਪਹਿਲਾਂ 23 ਦੇ ਵਿੱਚ ਫਲੱਡ ਆਇਆ ਸੀ ਤੇ ਆਇਆ ਸੀ ਜਗ੍ਹਾ 10 ਫੁੱਟ, 15 ਫੁੱਟ ਪਾਣੀ ਸੀ ਤੇ ਹੁਣ 2023 ਦੇ ਵਿੱਚ, ਸੌਰੀ, 10-15 ਫੁੱਟ ਪਾਣੀ ਸੀ ਤੇ ਆਹ ਹੁਣ 25 ਦੇ ਵਿੱਚ ਵਿਚਾਰਿਆਂ ਨੇ ਪਹਿਲਾਂ ਹੀ ਉਹ ਸਿਸਟਮ ਕਰ ਲਿਆ ਕਿ ਜਿਹੜਾ ਫਲੱਡ ਦਾ ਪਾਣੀ ਹੈ ਵੀ ਉਹ ਦੁਬਾਰੇ ਫੇਰ ਆ ਗਿਆ। ਪਿਛਲੀ ਵਾਰ ਇਹਨਾਂ ਦੇ ਮੈਂ ਤੁਹਾਨੂੰ ਦੱਸਦਾ ਹਾਲਾਤ ਇਦਾਂ ਦੇ ਹੋ ਗਏ ਸੀ ਲੋਕਾਂ ਦੇ, ਫਲੱਡ ਗੋਲੀ ਦੀ ਸਪੀਡ ਨਾਲੋਂ ਵੀ ਤੇਜ਼ ਆਇਆ ਸੀ ਦੋਸਤੋ, ਤੇ ਬੰਦਿਆਂ ਨੂੰ ਡਰੰਮਾਂ ਦੇ ਵਿੱਚੋਂ ਦਾਣੇ ਕੱਢਣ ਤੱਕ ਦਾ ਵੀ ਮੌਕਾ ਨਹੀਂ ਸੀ ਮਿਲਿਆ। ਇਹਨਾਂ ਨੂੰ ਇਹ ਸੀ ਕਿ 2025 ਦੇ, ਉਹ ਤੁਹਾਡੀ ਸ਼ੇਰ ਵੇ ਸ਼ੇਰ ਅੱਗੇ, ਮੈਂ ਕਿਹਾ ਸ਼ੇਰ ਏ, ਉਹ ਤੇਰੀ ਭੈਣ। ਬਾਈ, ਸ਼ੇਰ ਵੀ ਇਹਦੇ ਨਾਲੋਂ ਛੋਟਾ ਮੈਨੂੰ ਲੱਗਦਾ। ਉਹ ਤੇਰੀ ਭੈਣ ਨੂੰ, ਇੱਕ ਆਹ ਹੀ ਓਏ, ਓਏ ਹੋਏ, ਇੱਕ ਆਹ ਹੀ ਪਈ। ਇਹ ਤਾਂ ਸ਼ੇਰ ਖੋਲ੍ਹੀ ਫਿਰਦੇ ਰਹੇ, ਕਮਾਲ ਕਰੀ ਫਿਰਦੇ ਬਈ। ਬੰਦੇ ਦਾ ਇੱਕ ਤਾਂ ਡਾਬਰਮੈਨਾਂ ਦਾ ਜੋੜਾ, ਇੱਕ ਜਰਮਨ ਸ਼ੈਫਰਡ ਦਾ। ਕੱਲੇ ਬੰਦੇ ਨੂੰ ਤੇ ਢਾਲੇ ਮੇਰੇ ਖਿਆਲ ਤੇ ਪਾਣੀ ਨਾ ਮੰਗਣ ਦੇ। ਬਾਈ ਕੁੱਤੇ ਬੜੇ ਘੈਂਟ ਸੀਗੇ, ਜਿਹੜੀ ਗੱਲ ਹੈ। ਡਾਬਰਮੈਨ ਆਪਾਂ ਵੀ ਰੱਖਣਾ ਦੋਸਤੋ, ਪਹਿਲਾਂ ਵੀ ਇੱਕ ਡੋਬਰਮੈਨ ਰੱਖਿਆ ਸੀ, ਪਰ ਉਹਦੀ ਨਾ ਪੂਛ ਨਹੀਂ ਸੀ ਵਢਵਾਈ ਆਪਾਂ, ਕਿਉਂਕਿ ਵਿਚਾਰਾ ਡਾਬਰਮੈਨ ਹੈ ਨਾ, ਉਹਨੂੰ ਪੂਛ ਵਢਾਇਆ। ਤੁਹਾਨੂੰ ਪਤਾ ਹੈ ਦੋਸਤੋ, ਜੇ ਹੁਣ ਜੱਟ ਜ਼ਿਮੀਂਦਾਰ ਬੰਦਾ ਹੈ, ਉਹਦੀ ਜੇ ਆਪਾਂ ਮੁੱਛ ਵਢਾ ਦਿੰਦੇ ਹਾਂ ਤੇ ਉਹਦੀ ਮੁੱਛ ਦੀ ਜਿਹੜੀ ਅਣਖ ਏ, ਅਣਖ ਜਿਹੜੀ ਮੁੱਛ ਦੀ, ਜੱਟ ਜ਼ਿਮੀਂਦਾਰ ਦੀ ਮੁੱਛ ਦੀ ਅਣਖ ਵੀ ਖਤਮ ਹੋ ਜਾਂਦੀ। ਵੀਡੀਓ ਨੂੰ ਲਾਈਕ ਕਰੀ ਜਾਓ, ਚੱਲਦੇ ਚੱਲਦੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੀ ਜਾਓ। ਦੁਬਾਰਾ ਘੁਮਾਉਣਾ ਇਹਨਾਂ ਨੇ ਦੋਸਤੋ ਵੀ ਚੱਕਦਾ। 23 ਵਾਲਾ ਪਾਣੀ ਨਾ ਦੋਸਤੋ, ਆਹ ਸੜਕ ਦੇ ਉੱਪਰ ਵੀ ਨਾ, ਆਹ 12 ਰੁਪਏ ਦੇਖ ਸਕਦੇ ਹੋ, ਸੀਮਟ ਉਤਰਿਆ ਹੋਇਆ। ਪਿੰਡਾਂ ਦੇ ਵਿੱਚੋਂ ਗੁਜ਼ਰਦੇ ਦੋਸਤੋ, ਬੱਚਿਆਂ ਦਾ ਜਾਂ ਡੰਗਰ ਪਸ਼ੂ ਦਾ ਕਦੇ ਵੀ ਭਰੋਸਾ ਨਾ ਕਰੋ ਕਿ ਇਹ ਕਿਸੇ ਟਾਈਮ ਵੀ ਕਿੱਥੇ ਆ ਜਾਣ। ਹੋ ਤੇਰੀ ਮੇਰੀ ਜੋੜੀ ਜਿਵੇਂ ਰੱਬ ਨੇ ਹੈ ਬਣਾਈ। ਦੇਖੋ ਬਈ, ਖੇਤਾਂ ਦੇ ਵਿੱਚੋਂ ਦੀ ਆਫ ਰੋਡਿੰਗ ਹਰੇਕ ਬੰਦਾ ਅੱਜ ਕੱਲ੍ਹ ਸ਼ਾਰਟਕਟ ਲੈਂਦਾ ਜਾਂਦਾ। HR 23 number ਲੱਗੀ ਦੋਸਤੋ, ਹਰਿਆਣਾ 23 ਟੋਹਾਣਾ। ਜਿਵੇਂ ਮੈਂ ਇਧਰੋਂ ਦੀ ਦੋਸਤੋ ਸ਼ਾਰਟਕਟ ਲੈਣਾ ਨਾ, ਹਰੇਕ ਬੰਦਾ ਸ਼ਾਰਟਕਟ ਜ਼ਿੰਦਗੀ ਦੇ ਵਿੱਚ ਲੈਂਦਾ ਹੀ ਹੁੰਦਾ ਹੈ। ਤੇ ਕੁਛ ਕੁ ਭੈਣ ਭਰਾ ਸ਼ਾਰਟਕਟ ਲੈਂਦੇ ਲੈਂਦੇ ਧੋਖਾ ਖਾ ਜਾਂਦੇ ਨੇ, ਘਾਟਾ ਖਾ ਜਾਂਦੇ ਨੇ। ਇਹ ਜਿਹੜਾ ਫਲਸਫਾ ਤੁਹਾਨੂੰ ਵਿਖਾ ਰਿਹਾ ਨਾ, ਤੇ ਇਹ ਜਿਹੜਾ ਵਿਊ ਤੁਹਾਨੂੰ ਦਿਖਾ ਰਿਹਾ ਦੋਸਤੋ, ਚੜ੍ਹਦੇ ਪੰਜਾਬ ਤੋਂ ਦਿਖਾ ਰਿਹਾ। ਲਹਿੰਦੇ ਵਾਲੇ ਵੀ ਪੇਂਡੂ ਕਲਚਰ ਨੂੰ, ਪੇਂਡੂ ਮਿੱਟੀ ਨੂੰ ਬਹੁਤ ਪਸੰਦ ਕਰਦੇ ਨੇ। ਤੇ ਜਿਹੜੇ ਚੜ੍ਹਦੇ ਵਾਲੇ ਭੈਣ ਭਰਾ ਨੇ ਆਪਣੇ, ਲਾਈਵ ਤੇ ਆਉਂਦੇ ਹੀ ਆਉਂਦੇ ਨੇ, ਲਾਈਵ ਦੇਖਦੇ ਨੇ, ਹਨਾ। ਪਰ ਕੁੱਲ ਮਿਲਾ ਕੇ ਦੋਸਤੋ, ਵਿਊ ਜਿਹੜਾ ਕਿ ਪਿੰਡਾਂ ਦਾ ਹੈ। ਹੁਣ ਗੱਲ ਕੀਤੀ ਜਾਏ ਪੰਜਾਬ ਦੀ, ਉਹ ਭਾਵੇਂ ਚੜ੍ਹਦੇ ਦਾ ਹੋਵੇ, ਚਾਹੇ ਹੋਵੇ ਲਹਿੰਦੇ ਦਾ, ਜਿਹੜੀ ਪੰਜਾਬ ਦਾ ਵਿਊ ਮਾਹੌਲ ਹੈ ਦੋਸਤੋ, ਹਨਾ, ਉਹ ਹੋਰ ਸ਼ਹਿਰਾਂ ਦਾ ਜਾਂ ਹੋਰ ਸਟੇਟਾਂ ਦਾ ਨਹੀਂ। ਜਿਹੜੀ ਵਧੀਆ ਮਤਲਬ ਕਿ ਸ਼ਾਮ ਪੰਜਾਬ ਦੀ ਹੈ, ਉਹ ਮਹਾਰਾਸ਼ਟਰ, ਯੂਪੀ, ਬਿਹਾਰ ਉੱਧਰ ਇਹ ਰੌਣਕ ਮੇਲਾ ਨਹੀਂ। ਹਰਿਆਣੇ ਵਾਲੇ ਕੀ ਹੈ ਦੋਸਤੋ, 3-4 ਵਜੇ ਪੈਗ ਸ਼ੈਗ ਲਾਉਣ ਲੱਗ ਜਾਂਦੇ ਨੇ। ਤੇ ਜਿਹੜੇ ਪੰਜਾਬ ਦੇ ਨੇ, ਚੜ੍ਹਦੇ ਪੰਜਾਬ ਦੇ, ਚੜ੍ਹਦੇ ਹਰਿਆਣੇ ਦੇ, ਇਹ ਦੋਸਤੋ ਸ਼ਾਮ ਨੂੰ 4-5 ਵਜੇ ਸਟਾਰਟ ਕਰਦੇ ਨੇ। ਤੇ ਹਰਿਆਣੇ ਵਾਲੇ ਮੈਂ ਦੇਖਿਆ ਸਵੇਰੇ ਉੱਠਦਿਆਂ ਸਾਰ ਪੈਗ ਸ਼ੈਗ ਲਾਉਣ ਲੱਗ ਜਾਂਦੇ ਨੇ। ਹਰਿਆਣੇ ਵਾਲੇ ਦੋਸਤੋ, ਇਹ ਮੰਨ ਲਓ ਕਿ 11-12 ਵਜੇ ਪੈਗ ਸ਼ੈਗ ਲਾਉਣਾ ਸਟਾਰਟ ਕਰ ਦਿੰਦੇ ਨੇ। ਤੇ ਜਿਹੜੇ ਪੰਜਾਬ ਵਾਲੇ ਨੇ, ਇਹ 4-5 ਵਜੇ ਸਟਾਰਟ ਕਰਦੇ ਨੇ। ਪੰਜਾਬ ਵਾਲੇ ਭਰਾਵਾਂ ਦੇ ਜਿਹੜੇ ਕੀੜੇ ਨੇ ਨਾ ਦਾਰੂ ਵਾਲੇ, ਇਹ 4-5 ਵਜੇ ਐਕਟਿਵ ਮੋਡ ਤੇ ਆਉਂਦੇ ਨੇ। ਐਕਟਿਵ ਮੋਡ ਤੇ ਯਾਨੀ ਕਿ ਐਕਟੀਵੇਟ ਹੁੰਦੇ ਨੇ। ਹਰਿਆਣੇ ਵਾਲਿਆਂ ਨੇ ਇਹ ਦੇਖਣਾ, ਟਾਈਮ ਨਹੀਂ ਦੇਖਣਾ, ਉਹਨਾਂ ਨੇ ਮੂਡ ਦੇਖਣਾ ਹਰਿਆਣੇ ਵਾਲਿਆਂ ਨੇ। ਹਰਿਆਣੇ ਵਾਲੇ ਭੈਣ ਭਰਾ ਨੇ ਨਾ, ਭਰਾਵਾਂ ਨੇ ਪੈਗ ਲਾਉਣ ਲਈ ਉਹਨਾਂ ਨੇ ਸਮਾਂ ਨਹੀਂ ਦੇਖਣਾ, ਉਹਨਾਂ ਨੇ ਨਾ ਮੂਡ ਦੇਖਣਾ ਹੈ। ਹੁਣ ਆਪਾਂ ਦੋਸਤੋ ਬਾਈਕ ਦੀ ਸਪੀਡ ਚੈੱਕ ਕਰਦੇ ਹਾਂ, ਇਸ ਦੀ ਕਿੰਨੀ ਸਪੀਡ ਤੇ ਜਾਂਦੀ ਹੈ। ਸਾਹਮਣੇ ਰਿਹਾ ਮੋੜ, ਮੋੜ ਤੇ ਤੁਹਾਨੂੰ ਦਿਖਾ ਦਿੰਦੇ ਹਾਂ। ਬਾਈਕ ਦੀ ਜਿਹੜੀ ਸਪੀਡ ਹੈ।